Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਮੁਸ਼ਕਲਾਂ ਹੱਲ ਹੋਣ ਦਾ ਨਾਮ ਨਹੀਂ ਲੈ ਰਹੀਆਂ। ਅਜਿਹਾ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਜਿਹੜੇ ਇਲਾਕਿਆਂ ਵਿੱਚ ਪਾਣੀ ਅਜੇ ਸੁ- ਨਹੀਂ ਸੁੱਕਿਆ, ਉੱਥੇ ਅੱਜ ਫੇਰ ਹਰੀਕਾ ਹੈੱਡ ਤੋਂ ਛੱਡੇ ਜਾਣ ਵਾਲੇ ਪਾਣੀ ਵਿੱਚ ਤੀਹ ਹਜ਼ਾਰ ਕਿਊਸਿਕ ਦਾ ਵਾਧਾ ਹੋਇਆ ਹੈ। ਅਜਿਹਾ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਇਲਾਕਿਆਂ ਵਿੱਚ ਪਾਣੀ ਇਸ ਵਾਰ ਲੰਮੇ ਸਮੇਂ ਲਈ ਚੱਲ ਸਕਦਾ ਹੈ, ਜਿਸ ਨਾਲ ਮੁਸੀਬਤਾਂ ਲੰਮੇ ਸਮੇਂ ਤੱਕ ਬਣੀਆਂ ਰਹਿ ਸਕਦੀਆਂ ਹਨ। ਆਓ ਸੁਣਦੇ ਹਾਂ ਸਥਾਨਕ ਲੋਕਾਂ ਦਾ ਕੀ ਕਹਿਣਾ ਹੈ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਨਾਮ ਤੁਹਾਡਾ?
ਮੇਰਾ ਨਾਮ ਗੁਰਚਰਨ ਸਿੰਘ ਤੇਜਾ ਵੇਲਾ ਪਿੰਡ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਆਗੂ।
ਜੀ।
ਗੱਲ ਇਸ ਤਰ੍ਹਾਂ ਹੈ ਵੀ ਪਹਿਲਾਂ ਸਾਨੂੰ ਨਹੀਂ ਸੀ ਪਾਣੀ ਆਉਣ ਦੀ ਸੰਭਾਵਨਾ ਸਾਡੇ ਇਸ ਦਰਿਆ ਜਿਹੜਾ ਤੁਸੀਂ ਲੰਘ ਕੇ ਆਏ ਜੇ।
ਜੀ।
ਹੁਣ ਜੇ ਰਾਵੀ ਦਾ ਪਾਣੀ ਪੈ ਰਿਹਾ ਹੈ ਤੇ ਸਾਨੂੰ ਇਹ ਵਿੱਚ ਵਿੱਚ ਕਣਕ ਗੜਨੀ ਵੀ ਮੁਸ਼ਕਲ ਹੈ।
ਜੀ।
ਸਾਡੀ ਕਣਕ ਦਾ ਵੀ ਖੇਤੀ ਵਾਲਾ ਵੀ ਕੰਮ ਗਿਆ ਸਾਥੋਂ।
ਕਾਰਨ ਕੀ ਜਿਹੜਾ ਇਹ ਪਾਣੀ ਹੈ ਇਹ ਲਗਾਤਾਰ ਵਹਿ ਰਿਹਾ ਹੈ ਜਾਂ ਰੁਕਣ ਦੇ ਅਸਾਰ ਹੈ?
ਇਹ ਇਸ ਤਰ੍ਹਾਂ ਜੀ, ਪਹਿਲਾਂ ਤਾਂ ਇਹ ਆਇਆ ਸੀ ਸੰਨ ਦੋ ਹਜ਼ਾਰ ਤੇਈ ਤੇਈ ਚ।
ਜੀ।
ਪਚਾਨਵੇਂ ਤੋਂ ਹੀ ਸ਼ੁਰੂ ਹੈ।
ਉਹ ਅੱਛਾ, ਨਹੀਂ, ਸਾਰਾ ਟੋਟਲ ਪੁੱਛਣਾ ਹੈ?
ਨਹੀਂ ਨਹੀਂ, ਕਹਿ ਰਹੇ
ਹਾਂ, ਆਹ ਚੱਲ ਰਿਹਾ ਪਾਣੀ।
ਕਹਿ ਰਹੇ ਕਿ ਹੁਣ ਜਿਹੜਾ ਪਾਣੀ ਹੈ ਰੁਕਣ ਦੇ ਅਸਾਰ ਹੈ।
ਇਹ ਇਹ ਜਨਾਬ ਸਾਡੇ ਪੰ- ਹਿੰਦੁਸਤਾਨ ਵਾਲੇ ਦੇ ਵੱਸ ਨਹੀਂ, ਇਹ ਪਾਕਿਸਤਾਨ ਦਾ ਇੱਕ ਗੰਡਾ ਸਿੰਘ ਵਾਲਾ ਹੈਡ ਹੈ।
ਇਹ ਨਹੀਂ ਹੈ ਜੀ।
ਜੀ।
ਉਹ ਜਲਾਲਾਬਾਦ ਆਪਣੇ ਫਾ ਤੋਂ ਆਏ ਨਾਂ ਤੇ ਪਾਕਿਸਤਾਨ ਚ ਪੈਂਦਾ ਹੈ।
ਜੀ।
ਉਹਦੇ ਫਾਸਲੇ ਤੋਂ ਆ ਕੇ ਉਹਦਾ ਪਾਣੀ ਸਾਡੇ ਵੱਲ ਆ ਰਿਹਾ ਹੈ। ਜੇ ਅਗਰ ਉਹ ਰੋਕਣ ਤਾਂ ਉਹ ਰੋਕ ਸਕਦੇ ਨੇ।
ਇਹ ਇਹ ਬੈਕ ਆ ਰਿਹਾ ਪਾਣੀ?
ਹਾਂਜੀ, ਨਹੀਂ ਨਹੀਂ ਜੀ, ਉਹ ਉਧਰੋਂ ਰਾਵੀ ਦਾ ਦਰਿਆ ਤਾਂ ਸਾਡੇ ਆ ਸਤਲੁਜ ਪੈ ਕੇ ਨਾ ਪਾਕਿਸਤਾਨ ਵੱਲੋਂ ਤੇ ਮੁੜ ਹੀ ਆ ਰਿਹਾ।
ਜੀ। ਤੇ ਹਾਲਾਤ ਕਿਦਾਂ ਦੇ ਬਣੇ ਹੋਏ ਪਿੰਡ ਵਿੱਚ?
ਹਾਲਾਤ ਤਾਂ ਤੁਸੀਂ ਰਾਜੇ ਆਪ ਹੀ ਵੇਖ ਕੇ ਆਏ ਜੇ ਟੁਰ ਫਿਰ ਕੇ।
ਜੀ।
ਯਾਨੀ ਕਿ ਫਸਲ ਤਾਂ ਬਰਬਾਦ ਹੀ ਹੈ, ਫਸਲ ਦਾ ਤਾਂ ਨਾਂ ਲੈਣਾ ਵੀ ਕੀ ਹੈ।
ਜੀ।
ਬਾਕੀ ਜੋ ਹੈਗਾ ਹੈ, ਸਾਨੂੰ ਤਾਂ ਜਿਹੜੀ ਨੀਵੀਆਂ ਥਾਵਾਂ ਨੇ ਸਾਡੇ ਜਿੱਥੇ ਖਲੋਤੇ ਕੰਡ ਮਗਰ ਸਾਡੇ ਗੁਰਦੁਆਰਾ ਸਾਹਿਬ ਦੇ ਮਗਰਲੇ ਪਾਸੇ ਕੋਈ ਪੰਜ ਚਾਰ ਸੌ ਕਿੱਲਾ ਜਿਹਦੇ ਛੱਪੜ ਬਹੁਤ ਪਾਣੀ ਹੈ, ਉਹਨਾਂ ਦੇ ਤਾਂ ਹਾੜੀ ਵੀ ਸਾਵਣੀ ਸਾਲ ਦੋ ਸਾਲ ਉਹਨਾਂ ਨੂੰ ਤਾਂ ਉਮੀਦ ਨਹੀਂ ਹੈਗੀ।
ਜੀ। ਔਖਾ ਹੈ।
ਹਾਂਜੀ, ਬੀਜੀ ਨਹੀਂ ਸਕਣੀ ਜੀ।
ਤੇ ਕਈ ਸੰਸਥਾਵਾਂ ਵੱਲੋਂ ਇਹਨਾਂ ਇਲਾਕਿਆਂ ਦੇ ਵਿੱਚ ਕਿਹਾ ਗਿਆ ਕਿ ਉਹ ਸੇਵਾ ਕਰਨਗੇ ਔਰ ਬਾਲੀਵੁੱਡ ਅਦਾਕਾਰ ਵੀ ਆ ਰਹੇ ਨੇ, ਸਿੰਗਰ ਵੀ ਆ ਰਹੇ ਨੇ। ਕਿਸ ਤਰ੍ਹਾਂ ਦੀ ਹੈਲਪ ਹੋ ਰਹੀ ਹੈ?
ਜੀ, ਸਾਡੀ ਹੈਲਪ ਤਾਂ ਇੱਕ ਤਾਂ ਜਿਵੇਂ ਪਾਣੀ ਪੂਣੀ ਜਿੰਨਾ ਦੇ ਮਾੜਾ ਨਹੀਂ ਨਿਕਲ ਰਿਹਾ ਥਾਵਾਂ ਤੋਂ ਨਾ ਤਾਂ ਉਹ ਘਟਾਇਆ ਜਾਵੇ, ਬਾਕੀ ਜਿੱਥੇ ਨਾ ਦੀ ਕਣਕ ਨਹੀਂ ਸਾਡੀ ਜਿੰਦੀ ਕਣਕ ਗਡਾਈ ਜਾਵੇ।
ਜੀ। ਜੀ। ਨਹੀਂ, ਕੋਈ ਕਿਸੇ ਵੱਲੋਂ ਹੈਲਪ ਕੀਤੀ ਜਾ ਰਹੀ ਹੈ?
ਹੋਰ ਹੈਲਪ ਨਾ ਸਾਡੇ ਜਿਹੜੇ ਨਾ ਪ੍ਰਸ਼ਾਸਨ ਵੱਲੋਂ ਤਾਂ ਇੱਕ ਅੱਧੀ ਦੋ ਵਾਰੀ ਆਇਆ ਸੀ, ਜੋ ਵੀ ਆਇਆ ਸੀ ਸਾਰਾ ਰਲ ਮਿਲ ਕੇ ਵੰਡ ਖਾ ਲਿਆ ਹੈ।
ਹੂੰ। ਹੂੰ।
ਬਾਕੀ ਯਾਨੀ ਕਿ ਜਿਹੜੀ ਉੱਤੋਂ ਸੰਸਥਾ ਆਉਂਦੀਆਂ ਨੇ ਉਹ ਪਿੱਛੇ ਹੀ ਕਈ ਤਾਂ ਜ਼ਿਆਦਾ ਤਾਂ ਲੈ ਜਾਂਦੇ ਨੇ, ਰਾਮ ਸਿੰਘ ਵਾਲੀ ਜਿਵੇਂ ਕਾਂ ਵਾਲੀ ਪੱਤਣ ਹੈ, ਕਿਉਂ ਸਾਡਾ ਸਰਹੱਦ ਦੇ ਉੱਤੇ ਤਾਰਬੰਦੀ ਦੇ ਨਾਲ ਪਿੰਡ ਹੈ।
ਹੂੰ। ਹੂੰ। ਹੂੰ।
ਕਿਉਂ ਜੇ ਇੱਧਰੋਂ ਮੌਜਮ ਤੋਂ ਆਓ ਤਾਂ ਸਾਨੂੰ ਬੇੜੀਆਂ 'ਤੇ ਆਉਣਾ ਪੈਂਦਾ, ਇੱਧਰੋਂ ਸਾਡੀ ਸੜਕ ਟੁੱਟ ਗਈ ਸੀ, ਇਸ ਲਈ ਸਾਡੇ ਕੋਲ ਘੱਟ ਹੀ ਪਹੁੰਚ ਹੋ ਰਿਹਾ।
ਠੀਕ ਹੈ, ਓਕੇ ਜੀ। ਸਰ, ਨਾਮ ਤੁਹਾਡਾ?
ਸਾਡਾ ਪਿੰਡ ਜੀ ਬਿਲਕੁਲ ਬਾਰਡਰ ਤੇ, ਤੇ ਜਿਹੜਾ ਬਾਰਡਰ ਏਰੀਏ ਦਾ ਸਰਟੀਫਿਕੇਟ ਜਾਂ ਜਾਂ ਸਹੂਲਤ ਮਿਲਦੀ ਬਾਰਡਰ ਏਰੀਏ ਨੂੰ ਅਸੀਂ ਬਿਲਕੁਲ ਜ਼ੀਰੋ ਲਾਈਨ ਤੇ ਬੈਠੇ ਆਂ ਤੇ ਸਾਡਾ ਬਾਰਡਰ ਏਰੀਆ ਦਾ ਸਰਟੀਫਿਕੇਟ ਦਸ ਪੰਦਰਾਂ ਕਿਲੋਮੀਟਰ ਪਿੱਛੇ ਤੱਕ ਬਣਦਾ ਹੈ।
ਜੀ, ਜੀ। ਜੀ।
ਸਾਨੂੰ ਤਾਂ ਜਿਹੜੀ ਬਾਰਡਰ ਏਰੀਏ ਦੀ ਸਹੂਲਤ ਹੈ, ਸਰਟੀਫਿਕੇਟ ਸਿਰਫ ਸਾਡੇ ਕੋਲ ਬਣੇ ਹੋਏ ਨੇ ਜੀ, ਪਰ ਉਹਦੀ ਸਹੂਲਤ ਕੁਝ ਨਹੀਂ ਮਿਲਦੀ। ਉਹ ਪਿਛਲੇ ਏਰੀਏ ਨੂੰ ਇਹ ਜਿਹੜਾ ਏਰੀਆ ਘਟਾਇਆ ਜਾਵੇ। ਅਸੀਂ ਬਾਰਡਰ ਤੇ ਬੈਠੇ ਆਂ, ਸਾਡੀ ਅ, ਸਾਡਾ ਇਹ ਬਾਰਡਰ ਦਾ ਸਰਟੀਫਿਕੇਟ ਜਿਹੜਾ ਇਹਦੀ ਕੋਈ ਵੈਲਿਊ ਬਣੇ, ਸਾਨੂੰ ਸਰਕਾਰੀ ਕਿਧਰੇ ਵੀ ਸਾਡਾ ਇਹ ਜਿਹੜਾ ਸਹੀ ਸਾਨੂੰ ਮਿਲ ਸਕੇ ਸਹੂਲਤ ਇਸ ਦੀ। ਤੇ ਕੱਲਾ ਮਕਾਨਾਂ ਦਾ ਵੀ ਨੁਕਸਾਨ ਬਹੁਤ ਹੋਇਆ, ਕੱਲਾ ਖੇਤੀ ਦਾ ਨਹੀਂ ਹੋਇਆ ਜੀ। ਸਾਡੇ ਤੇ ਪਿੰਡਾਂ ਵਿੱਚ ਪੰਜਾਹ ਪਰਸੈਂਟ ਮਕਾਨ ਡਿੱਗੇ ਨੇ, ਡੈਮੇਜ ਹੋਏ ਨੇ ਕੁਛ, ਤੇ ਹਾਲਾਤ ਬਹੁਤ ਮਾੜੇ ਨੇ ਪਾਣੀ ਨਾਲ। ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਤੇ ਸੰਸਥਾਵਾਂ ਤੋਂ ਵੀ ਆਣ ਆਪ ਮੁਆਇਨੇ ਕਰਨ ਤੇ ਸਾਨੂੰ ਜਿਹੜਾ ਨਾ ਤੇ ਜਿਹੜੀ ਰਾਹਤ ਸਮੱਗਰੀ ਹੈ ਜਾਂ ਕੋਈ ਵੀ ਉਹ ਪਹੁੰਚਾਉਣ।
ਜੀ, ਜੇ ਗੱਲ ਕਰੀਏ ਪੰਜਾਬ ਸਰਕਾਰ ਵੱਲੋਂ, ਤੁਸੀਂ ਕਹਿ ਰਹੇ ਸੀ ਕਿ ਇੱਥੇ ਬਹੁਤ ਨੁਕਸਾਨ ਹੋਏ ਆ, ਮਜ਼ਦੂਰਾਂ ਦੇ ਵੀ ਹੋਏ ਆ, ਜ਼ਿਮੀਂਦਾਰਾਂ ਦੇ ਵੀ ਹੋਏ ਆ, ਪਰ ਪੰਜਾਬ ਸਰਕਾਰ ਵੱਲੋਂ ਮਜ਼ਦੂਰਾਂ ਲਈ ਕੋਈ ਐਲਾਨ ਨਹੀਂ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਜਿਹੜੇ ਮਜ਼ਦੂਰ ਨੇ, ਜਿਹੜੇ ਕੰਮ ਕਰਦੇ ਸੀ, ਦੋ ਦੋ ਮਹੀਨੇ ਘਰੇ ਬੈਠੇ ਨੇ, ਉਹਨਾਂ ਦਾ ਵੀ ਕੋਈ ਸਪੈਸ਼ਲ ਸਹੂਲਤ ਉਹਨਾਂ ਵਾਸਤੇ ਵੀ ਦਿੱਤੀ ਜਾਵੇ, ਇਕੱਲੇ ਕਿਸਾਨਾਂ ਵਾਸਤੇ ਨਹੀਂ, ਜਿਹੜੇ ਮਜ਼ਦੂਰ ਨੇ ਉਹਨਾਂ ਦਾ ਵੀ ਕੋਈ ਹੱਲ ਕੀਤਾ ਜਾਵੇ ਜੀ।
ਜੀ, ਜੀ।
ਪਹਿਲਾਂ ਪਹਿਲਾਂ ਮਜ਼ਦੂਰ ਨੂੰ ਦਿੱਤੀ ਜਾਵੇ।
ਹਾਂਜੀ।
ਮਜ਼ਦੂਰ ਵੀ ਇੱਥੇ ਪੰਜਾਹ ਪਰਸੈਂਟ ਨੇ।
ਜੀ।
ਜਿਵੇਂ ਦੇ ਬਾ ਕਿਸੇ ਦੇ ਬਾਪ ਦੇ ਨਾਲ ਕਿੱਲਾ ਪੈ ਲਈਏ, ਉਹ ਆਦਾ ਪੇਟ ਪਾਲੇਗਾ ਜਾਂ ਦੋ ਹੈਗਾ ਉਹਦੇ ਪੁੱਤਰ ਨੇ ਉਹਨਾਂ ਦਾ ਪਾਲੇਗਾ।
ਹਾਂਜੀ। ਆ ਵੀ ਡੇਢ ਦੋ ਕਿੱਲੇ ਵਾਲਾ ਵੀ ਮਜ਼ਦੂਰ ਹੀ ਹੈ।
ਹਾਂਜੀ, ਉਹ ਮਜ਼ਦੂਰ ਹੈ, ਉਹਨੂੰ ਜਿਵੇਂ ਲਾਭਪਾਤਰੀ
ਦਸ ਹਜ਼ਾਰ ਪੈਨਸ਼ਨ ਦੀ ਪੱਕੀ ਲੱਗੀ।
ਦਸ ਹਜ਼ਾਰ ਘੱਟੋ ਘੱਟ ਅਸੀਂ ਕਹਿੰਦੇ ਦਸ ਹਜ਼ਾਰ ਉਹਦੀ ਪਿਲਸਣ ਲਾਈ ਜਾਵੇ ਮਜ਼ਦੂਰ ਦੀ। ਮਜ਼ਦੂਰ ਸਾਡੇ ਖੇਤਾਂ ਦੇ ਵਿੱਚ ਕੰਮ ਕਰਦਾ ਹੈ ਤੇ ਫਿਰ ਹੀ ਕਿਸਾਨ ਅਗਾਂਹ ਫਸਲ ਲੈ ਕੇ ਪਹੁੰਚਦਾ ਹੈ।
ਜੀ,
ਅਸੀਂ ਇਹੋ ਜਿਹੇ ਬਾਰਡਰ ਜ਼ੀਰੋ ਲਾਈਨ ਤੋਂ ਦਰਿਆਈ ਇਲਾਕੇ ਵਿੱਚੋਂ ਫਸਲ ਉਗਾ ਤੇ ਪਤਾ ਨਹੀਂ ਕਿਹੜੇ ਕਿਹੜੇ ਦੇਸ਼ਾਂ 'ਚ ਸਾਡੀ ਫਸਲ ਜਾਂਦੀ ਏ, ਪਹੁੰਚਦੀ ਏ। ਅਸੀਂ ਗੋਲੀਆਂ ਦੀ ਛਾਂ ਦੇ ਥੱਲੇ ਬੈਠੇ ਆ। ਇੱਕ ਤਰ੍ਹਾਂ ਜੰਗ ਲੱਗੇਗਾ, ਅਸੀਂ ਬਚ ਤਾਂ ਸਕਦੇ ਨਹੀਂ। ਜਦੋਂ ਜੰਗ ਦੀ ਤਿਆਰੀ ਹੋ ਜਾਂਦੀ ਏ, ਉਦੋਂ ਵੀ ਸਾਨੂੰ ਕਹਿੰਦੇ ਨੇ ਚੱਲੋ।
ਹੂੰ।
ਜੇ ਪਾਣੀ ਆ ਜਾਂਦਾ, ਉਦੋਂ ਵੀ ਕਹਿੰਦੇ ਨੇ ਚੱਲੋ। ਹੁਣ ਸਾਡੇ ਕਈ ਮੱਝਾਂ ਲੁੜ ਗਈਆਂ ਕਿ ਗਾਵਾਂ, ਬੱਚੇ ਬਿਮਾਰ ਹੋ ਗਏ, ਹੁਣ ਅਸੀਂ ਬੱਚੇ ਕਿਵੇਂ ਠੀਕ ਕਰ ਲਾਂਗੇ? ਸਾਡੇ ਕੋਲ ਤਾਂ ਕੁਛ ਦਸ ਰੁਪਏ ਨਹੀਂ ਬਚੇ। ਅਸੀਂ ਸੰਸਥਾਵਾਂ ਨੂੰ, ਜੋ ਕਲਾਕਾਰ, ਸਿੰਗਰ ਹੈ, ਸਰਕਾਰ, ਪ੍ਰਸ਼ਾਸਨ, ਸਾਰਿਆਂ ਤੋਂ ਮੰਗ ਕਰਨੇ ਆ, ਸਾਡੀ ਆੜ੍ਹਤੀਆਂ ਤੋਂ ਜਾਨ ਛਡਾਈ ਜਾਵੇ। ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਨਗਦ, ਜਿਵੇਂ ਨਗਦ ਰਾਸ਼ੀ ਦੇ ਕਰਨ ਲਾਭਪਾਤਰੀਆਂ ਨੇ ਜਾਂ ਰਾਸ਼ਨ ਕਾਰਡ ਹੈ, ਉਹਨਾਂ ਦੇ ਵਿੱਚ ਜਰੀਏ ਪੈਸੇ ਦਿੱਤੇ ਜਾਣ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ ਤੇ ਕਿਸਾਨਾਂ ਦੇ ਕਰਜ਼ੇ ਵੀ ਮਾਫ ਕੀਤੇ ਜਾਵਣ, ਆੜ੍ਹਤੀਏ ਤੋਂ ਵੀ ਜਾਨ ਛਡਾਈ ਜਾਵੇ, ਬੱਚਿਆਂ ਦਾ ਇਲਾਜ ਕੀਤਾ ਜਾਵੇ।
ਜਿਹੜੇ ਬੱਚੇ ਬਿਮਾਰ ਹੋ ਰਹੇ ਨੇ, ਵੱਡੇ ਬਜ਼ੁਰਗ ਸਭ, ਇੱਥੇ ਬਿਮਾਰੀਆਂ ਸ਼ੁਰੂ ਹੋ ਰਹੀਆਂ ਨੇ, ਉਹਨਾਂ ਬਿਮਾਰੀਆਂ ਨੂੰ ਵਾਸਤੇ ਰੋਕ ਲਾਈ ਜਾਵੇ, ਡਾਕਟਰ ਭੇਜੇ ਜਾਣ, ਟੈਸਟ ਵੀ ਫ੍ਰੀ ਕੀਤੇ ਜਾਣ। ਇੱਕ ਰੀ ਇੱਕ ਜੇ ਉਸ ਦਿਨ ਮੈਂ ਟੈਸਟ ਕਰਾਇਆ ਦੋ ਸੌ ਦਾ ਸੀ, ਮੇਰੇ ਵਾਸਤੇ ਦੋ ਸੌ ਰੁਪਏ ਤਾਂ ਬਣ ਗਏ ਦੋ ਹਜ਼ਾਰ।
ਹੂੰ
ਮੈਂ ਫਿਰ ਕਿਸੇ ਦੀ ਮਿਹਨਤ ਕੀਤੀ, ਦੋ ਸੌ ਰੁਪਏ ਫੜਿਆ, ਬੱਚੇ ਦਾ ਟੈਸਟ ਕਰਾਇਆ। ਦਵਾਈ ਉਹਨੇ ਪੰਜ ਦਿਨ ਦੀ ਡਾਕਟਰ ਸਾਹਿਬ ਨੇ ਲਿਖੀ, ਪਰ ਉੱਥੇ ਦੋ ਦਿਨ ਦੀ ਲੈ ਕੇ ਆਇਆ, ਮੇਰੇ ਕੋਲ ਪੈਸੇ ਨਹੀਂ ਸੀ।
ਠੀਕ।
ਇਸ ਤਰ੍ਹਾਂ ਵੀ ਚੰਗੇ ਡਾਕਟਰ ਭੇਜ ਤੇ ਟੈਸਟ ਕਰ ਤੇ ਦਵਾਈ ਦਿੱਤੀ ਜਾਵੇ, ਸਾਨੂੰ ਸ਼ਹਿਰ ਦੀ ਲੋੜ ਨਾ ਪਵੇ, ਸਾਨੂੰ ਘਰੇ ਬੈਠੀ ਦਵਾਈ ਮਿਲੇ।
ਇੱਕ ਤੁਸੀਂ ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਇਹਨਾਂ ਹੜ੍ਹਾਂ ਦੇ ਦੌਰਾਨ ਪੰਜਾਬ ਸਰਕਾਰ, ਫਾਜ਼ਿਲਕਾ ਪ੍ਰਸ਼ਾਸਨ ਵੱਲੋਂ ਕੀ ਕੁਝ ਉਪਰਾਲੇ ਜਿਹੜੇ ਕੀਤੇ ਗਏ ਹੈ, ਹੜ੍ਹਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਸਹਾਇਤਾ ਕੀਤੀ ਗਈ ਹੈ?
ਹੜ੍ਹਾਂ ਦੇ ਵਿੱਚ ਸਾਨੂੰ ਜਿਵੇਂ ਕੋਈ ਕਿਸ਼ਤੀਆਂ ਮਿਲੀਆਂ ਨੇ ਤਰਪਾਲਾਂ ਮਿਲੀਆਂ ਨੇ ਕੁਝ ਉਹਨਾਂ ਨੇ ਰਾਸ਼ਨ ਭੇਜਿਆ ਹੈ।
ਜੀ, ਜੀ, ਜੀ।
ਹਾਂ।
ਕੀ ਉਹ
ਬਾਕੀ ਤਾਂ ਸੰਸਥਾਵਾਂ ਹੀ ਦੇ ਰਹੇ ਨੇ ਰਾਸ਼ਨ ਜ਼ਿਆਦਾ।
ਜੀ ਕੀ ਕੀ ਲੱਗਦਾ ਕਿ ਇੰਨਾ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ, ਇਸ ਤੋਂ ਹੋਰ ਵੱਧ ਹੋਣਾ ਚਾਹੀਦਾ ਸੀ?
ਅਸੀਂ ਤਾਂ ਕਹਿੰਦੇ ਜਿਵੇਂ ਸਰਕਾਰ ਨੇ ਚਲੋ ਸਾਡੀ ਮਦਦ ਕੀਤੀ ਹੈ ਅਸੀਂ ਤਾਂ ਨਾ ਵੱਧ ਤੋਂ ਵੱਧ ਕਰਨਾ।
ਜੀ, ਜੀ। ਕੀ ਸੰਤੁਸ਼ਟ ਹੋ ਉਨੀ ਉਨੀ ਕੁ ਜਿਹੜੀ ਹੈਲਪ ਤੋਂ ਤੁਸੀਂ ਸੰਤੁਸ਼ਟ ਹੋ ਤੁਸੀਂ?
ਚਲੋ ਸਾਨੂੰ ਵੀ ਕੋਈ ਉਮੀਦ ਹੋਵੇ। ਨਹੀਂ ਜੀ।
ਇੱਕ ਮਿੰਟ, ਜੋ ਇਹ ਕਹਿ ਰਹੇ ਸੀ ਨਾ ਗੁਰਨਾਮ ਸਿੰਘ ਜੀ, ਸਾਨੂੰ ਤਰਪਾਲਾਂ ਦਿੱਤੀਆਂ ਗਏ ਨੇ।
ਜੀ।
ਤਰਪਾਲਾਂ ਵੀ ਉਹ ਇੱਕ ਤਰਪਾਲ ਨੂੰ ਚਾਰ ਵਾਰ ਚਾਰ ਹਿੱਸੇ ਕਰਕੇ ਦਿੱਤੇ ਗਏ ਨੇ।
ਜੀ।
ਉਹ ਸਾਡਾ ਪਸ਼ੂ ਇੱਕ ਹੀ ਵੱਜ ਸਕਦਾ ਹੈ, ਜੋ ਕਿ ਪ੍ਰਸ਼ਾਸਨ ਨੇ ਸਾਡੇ ਵੱਲ ਤਰਪਾਲਾਂ ਭੇਜੀਆਂ ਨੇ।
ਜੀ।
ਸਾਡੇ ਕੋਲ ਨਰਿੰਦਰਪਾਲ ਸੋਹਣਾ ਸਿੰਘ ਆਇਆ ਸੀ, ਉਹਨਾਂ ਐਸਡੀਓ ਨੂੰ ਫੋਨ ਕੀਤਾ ਵੀ ਵੱਡੀਆਂ ਤਰਪਾਲਾਂ ਤੇ, ਹਾਲੇ ਤੱਕ ਤਾਂ ਪਹੁੰਚੇ ਹੀ ਨਹੀਂ।
ਠੀਕ ਹੈ ਵੀ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਇੰਤਜ਼ਾਮ ਉਹ ਢੁਕਵੇਂ ਹੀ ਕੀਤੇ ਗਏ, ਵੀ ਚੰਗੇ ਨਹੀਂ ਕੀਤੇ ਗਏ ਕਹਿ ਰਹੇ।
ਬਾਕੀ ਨਹੀਂ ਕੀਤੇ ਗਏ। ਬਾਕੀ ਦੂਸਰੀ ਗੱਲ ਵੀ ਜਿਹੜੇ ਬਾਰਡਰ ਦੇ ਸਾਡੇ ਨੌਜਵਾਨ ਮੁੰਡੇ ਦਸ ਬਾਰਾਂ ਪੜ੍ਹੇ ਹੋਏ ਨੇ, ਉਹਨਾਂ ਨੂੰ ਕੁਛ ਨਾ ਕੁਛ ਪਹਿਲੇ ਆਧਾਰ ਤੇ ਨੌਕਰੀ ਦਾ ਜਾਂ ਕਿਸੇ ਤਰ੍ਹਾਂ ਵੀ ਪ੍ਰਾਈਵੇਟ
ਜੀ। ਵੀ ਰਾਖਵਾਂ ਕੋਟਾ ਸਪੈਸ਼ਲ ਹੋਣਾ ਚਾਹੀਦਾ ਬਾਰਡਰ ਏਰੀਆ।
ਜਿਵੇਂ ਬੇਰੁਜ਼ਗਾਰੀ ਹੈ, ਜਿਵੇਂ ਮੈਂ ਘੱਟ ਪੜਿਆ, ਪੰਜ ਛੇ ਪੜਿਆ, ਸਾਨੂੰ ਬਾਰਡਰ ਦਰਿਆ ਸਿਰਫ ਵੇਖ ਲਵਣ ਵੀ ਬੰਨ ਤੋਂ ਇੱਧਰ ਦਰਿਆ ਇਲਾਕਾ ਹੈ ਜਾਂ ਬਾਰਡਰ ਜ਼ੀਰੋ ਲਾਈਨ ਤੇ, ਇਹ ਕੋਈ ਜ਼ਿਆਦਾ ਪਿੰਡ ਸਰ ਨਹੀਂ ਬਣਦੇ ਦਰਿਆਈ ਇਲਾਕੇ ਵਿੱਚ ਜਾਏ। ਅਸੀਂ ਇਹ ਨਹੀਂ ਕਹਿੰਦੇ ਪਿੱਛੇ ਚਲੇ ਜਾਓ ਜੀ, ਗੰਜੂ ਅਸਤਾ, ਮੌਜਮ ਅਸਤਾ, ਕਲਾਨ, ਨਵਾਂ ਅਸਤਾ, ਇਹ ਤਾਂ ਹਰ ਪ੍ਰਭਾਵ ਤੋਂ ਬਾਹਰ ਨੇ। ਸਾਡੇ ਇਲਾਕੇ ਨੂੰ ਨਹੀਂ ਤਾਂ ਪ- ਘੱਟੋ ਘੱਟ ਇੱਕ ਬੰਦੇ ਦਾ ਪੰਜ ਹਜ਼ਾਰ ਪੈਨਸ਼ਨ ਲਾਈ ਜਾਵੇ, ਅਠਾਰਾਂ ਸਾਲ ਤੋਂ ਲੈ ਕੇ ਪੰਜ ਹਜ਼ਾਰ ਪੈਨਸ਼ਨ ਲਾਈ ਜਾਵੇ। ਜੇ ਉਹਨੂੰ ਸਰਕਾਰੀ ਨੌਕਰੀ ਮਿਲਦੀ ਕੱਟੀ ਜਾਵੇ। ਸਰਕਾਰੀ ਨੌਕਰੀਆਂ ਵੀ ਤੇ ਨਹੀਂ ਹੈਗੀਆਂ ਸਾਰੀ। ਆਪਾਂ ਨੂੰ ਉਹ ਕਹਿ ਜਾਂਦੇ ਨੇ ਵੀ ਨੌਕਰੀ ਲਾਵਾਂਗੇ ਪਹਿਲ ਦੇ ਆਧਾਰ ਤੇ, ਪਰ ਨਹੀਂ ਲਾਏ ਗਏ।
ਠੀਕ, ਓਕੇ ਸਰ, ਮਿਹਰਬਾਨੀ।